ਤੇਰੇ ਅੱਗੇ ਹੱਥ ਜੋੜ ਕੇ ਅਰਜ ਹੈ, ਸੁਣੀ ਨੇੜੇ ਆਣ ਕੇ, ਸੁਣ ਲੈ ਅਰਜ ਤੇਰਾ ਜੋ ਫਰਜ਼ ਹੈ ਜੀ, ਗਰੀਬ ਜਾਣ ਕੇ ਦਿਓ ਨਾ ਵਿਸਾਰ ਜੀ। ਘੇਰਿਆ ਤੂਫਾਨਾਂ ਬੇੜਾ ਮੇਰੀ ਜਿੰਦ ਦਾ, ਲਾ ਦਿਓ ਜੇ ਪਾਰ ਜੀ।
ਪਾਤਸ਼ਾਹ ਸਿਰ ਉੱਤੇ ਹੱਥ ਰੱਖਣਾ, ਮਿਹਰ ਕਰੋ ਦਾਸ ਤੇ, ਔਗਣਾ ਤੋਂ ਦਿਲ ਰੱਖਿਓ ਜੀ ਸੱਖਣਾ। ਉੱਡੀਏ ਆਕਾਸ਼ ਤੇ ਮਾਰੀਏ ਗੁਮਾਨ ਨੂੰ, ਕਿਵੇਂ ਸਾਂਭ ਰੱਖਣਾ ਸਿਖਾਓ ਪਾਤਸ਼ਾਹ, ਮਿਲੇ ਸਨਮਾਨ ਨੂੰ।
ਕੀੜਿਆਂ ਨੂੰ ਪਾਤਸ਼ਾਹ ਬਣਾਉਣ ਵਾਲਿਆ, ਕੀੜਿਆਂ ਨੂੰ ਪਾਤਸ਼ਾਹ ਬਣਾਉਣ ਵਾਲਿਆ, ਜੱਗ ਦਿਆ ਮਾਲਕਾ, ਲੱਗੇ ਨੇ ਲੱਭਣ ਤੈਨੂੰ ਬੜਾ ਭਾਲਿਆ ਜੀ, ਪਰਤ ਪਾਲਕਾ ਲੱਭ ਥੱਕੇ ਹਾਰ ਜੀ। ਘੇਰਿਆ ਤੂਫਾਨਾਂ ਬੇੜਾ ਮੇਰੀ ਜਿੰਦ ਦਾ, ਲਾ ਦਿਓ ਜੇ ਪਾਰ ਜੀ।
ਭੁੱਲਾਂ ਚੁੱਕਾਂ ਸਾਡੀਆਂ ਕਰੀ ਤੂੰ ਮਾਫ ਜੀ, ਨਾ ਹੀ ਮਨੋਂ ਡੋਲੀਏ, ਮਾੜੇ ਬੋਲ ਮੂੰਹੋਂ ਕਿਸੇ ਦੇ ਖਿਲਾਫ ਜੀ ਨਾ ਕਦੇ ਵੀ ਬੋਲੀਏ, ਸਾਂਭੀਏ ਜ਼ਬਾਨ ਨੂੰ, ਕਿਵੇਂ ਸਾਂਭ ਰੱਖਣਾ ਸਿਖਾਓ ਪਾਤਸ਼ਾਹ, ਮਿਲੇ ਸਨਮਾਨ ਨੂੰ।
ਲੱਗੇ ਨਾ ਕਦੇ ਵੀ ਸਾਡੀ ਦਾਗ ਪੱਗ ਨੂੰ ਓ, ਲੱਗੇ ਨਾ ਕਦੇ ਵੀ ਸਾਡੀ ਦਾਗ ਪੱਗ ਨੂੰ, ਐਸੀ ਸੋਝੀ ਪਾ ਦਿਓ, ਵਿਸ਼ੇ ਤੇ ਵਿਕਾਰਾਂ ਵਾਲੀ ਲੱਗੀ ਅੱਗ ਨੂੰ ਜੀ ਤੁਸੀਂ ਬੁਝਾ ਦਿਓ, ਦਿਲ ਦਿਓ ਠਾਰ ਜੀ। ਘੇਰਿਆ ਤੂਫਾਨਾਂ ਬੇੜਾ ਮੇਰੀ ਜਿੰਦ ਦਾ, ਲਾ ਦਿਓ ਜੇ ਪਾਰ ਜੀ।
ਪੱਥਰਾਂ 'ਚ ਰੋਜ਼ੀਆਂ ਪਚਾਉਣ ਵਾਲਿਆ ਤੇਰਾ ਕੋਈ ਮੁੱਲ ਨਹੀਂ, ਪਿੰਗਲੇ ਪਹਾੜ ਤੇ ਚੜਾਉਣ ਵਾਲਿਆ ਕੋਈ ਤੇਰੇ ਤੁੱਲ ਨਹੀਂ। ਕਰਾਂ ਕੀ ਬਿਆਨ ਨੂੰ, ਕਿਵੇਂ ਸਾਂਭ ਰੱਖਣਾ ਸਿਖਾਓ ਪਾਤਸ਼ਾਹ, ਮਿਲੇ ਸਨਮਾਨ ਨੂੰ।
ਸੁਖਦੇਵ ਕੰਬੋਕੇ ਨੇ ਲਿਖੇ ਛੰਦ ਨੇ, ਸੁਖਦੇਵ ਕੰਬੋਕੇ ਨੇ ਲਿਖੇ ਛੰਦ ਨੇ, ਕਵੀਸ਼ਰਾਂ ਦੇ ਗਾਉਣ ਨੂੰ, ਛੰਦਾਂ ਵਿੱਚ ਲਿਖੇ ਵੀਰ ਰਸੀ ਬੰਦ ਨੇ, ਉੱਚੀ ਸੁਰ ਲਾਉਣ ਨੂੰ ਆਨੰਦ ਬੇਸ਼ੁਮਾਰ ਜੀ। ਘੇਰਿਆ ਤੂਫਾਨਾਂ ਬੇੜਾ ਮੇਰੀ ਜਿੰਦ ਦਾ, ਲਾ ਦਿਓ ਜੇ ਪਾਰ ਜੀ।
ਧੱਕਾ ਹੋਏ ਗਰੀਬ ਨਾ ਅੱਖਾਂ ਦੇ ਸਾਹਮਣੇ ਕਦੇ ਨਾ ਪਿੱਛੇ ਰਵਾਂ ਮੈਂ, ਡਟ ਜਾਵਾਂ ਜਾਏ ਕੇ ਲੱਖਾਂ ਦੇ ਸਾਹਮਣੇ, ਝੱਟ ਤੁਰ ਪਵਾਂ ਮੈਂ ਜੰਗ ਦੇ ਮੈਦਾਨ ਨੂੰ, ਕਿਵੇਂ ਸਾਂਭ ਰੱਖਣਾ ਸਿਖਾਓ ਪਾਤਸ਼ਾਹ, ਮਿਲੇ ਸਨਮਾਨ ਨੂੰ।
ਕਿਵੇਂ ਸਾਂਭ ਰੱਖਣਾ ਸਿਖਾਓ ਪਾਤਸ਼ਾਹ, ਮਿਲੇ ਸਨਮਾਨ ਨੂੰ।